ਕਬੱਡੀ ਟੂਰਨਾਮੈਂਟ ਵਿੱਚ ਤਿੰਨ ਖਿਡਾਰੀਆਂ ਨੇ ਜਿੱਤੇ 3 ਫੋਰਡ ਟਰੈਕਟਰ। ਮਹਾਨ ਕਬੱਡੀ ਖਿਡਾਰੀ ਛਿੰਦਾ ਅਮਲੀ ਦੀ ਯਾਦ ਵਿੱਚ ਸੱਤਵਾਂ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਗੁਰਦਾਸਪੁਰ, 28 ਫਰਵਰੀ। ਛਿੰਦਾ ਅਮਲੀ ਕਬੱਡੀ ਦਾ ਇੱਕ ਅਜਿਹਾ ਨਾਮ ਸੀ, ਜਿਸ ਦੇ ਬਾਰੇ ਕਿਹਾ ਜਾਂਦਾ ਸੀ ਕਿ ਛਿੰਦਾ ਜਿਸ ਦਾ ਗੁੱਟ ਫੜ ਲੈਂਦਾ ਸੀ, ਉਹ ਫਿਰ ਛੁਡਾ ਨਹੀਂ ਸਕਦਾ। ਸਵਰਗੀ ਛਿੰਦਾ ਅਮਲੀ ਕਬੱਡੀ ਖੇਡ ਦਾ ਮਹਾਨ ਜਾਫੀ ਸੀ, ਜਿਸ ਨੇ ਕਬੱਡੀ ਦਾ ਵਿਦੇਸ਼ਾਂ ਵਿੱਚ ਵੀ ਪਰਚਮ ਲਹਿਰਾ ਦਿੱਤਾ ਸੀ। ਉਹਨਾਂ ਦੇ ਸਪੁੱਤਰ ਗੈਵਿਨ ਬਾਠ, ਜੋ ਇੰਗਲੈਂਡ ਵਿੱਚ ਸੈਟਲ ਹੋ ਚੁੱਕੇ ਹਨ, ਅਤੇ ਭਤੀਜੇ ਗੁਰਮੇਲ ਸਿੰਘ ਗੇਜਾ ਵੱਲੋਂ ਹਰ ਸਾਲ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਜੱਦੀ ਪਿੰਡ ਵਿੱਚ ਵੱਡਾ ਕਬੱਡੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ, ਜਿਸ ਵਿੱਚ ਕਬੱਡੀ ਦੀਆਂ ਨਾਮਵਰ ਟੀਮਾਂ ਹਿੱਸਾ ਲੈਂਦੀਆਂ ਹਨ ਅਤੇ ਜੇਤੂ ਰਹਿਣ ਵਾਲੀਆਂ ਟੀਮਾਂ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਹਨ। ਇਸ ਵਾਰ ਵੀ ਕਬੱਡੀ ਦੇ ਮਹਾਨ ਖਿਡਾਰੀ ਰਹੇ ਸਵਰਗਵਾਸੀ ਸਵਿੰਦਰ ਸਿੰਘ ਛਿੰਦਾ ਅਮਲੀ ਦੀ ਯਾਦ ਵਿੱਚ ਉਹਨਾਂ ਦੀ ਜੱਦੀ ਪਿੰਡ ਕੈਲ ਕਲਾਂ ਵਿਖੇ ਸੱਤਵਾਂ ਕਬੱਡੀ ਕੱਪ ਕਰਵਾਇਆ ਗਿਆ, ਜਿਸ ਵਿੱਚ ਸੂਬੇ ਦੀਆਂ ਮਸ਼ਹੂਰ ਕਬੱਡੀ ਟੀਮਾਂ ਨੇ ਭਾਗ ਲਿਆ। ਇਸ ਮੌਕੇ ਕਬੱਡੀ ਵਿੱਚ ਵਧੀਆ ਪ੍ਰਦਰਸ਼ਨ ਕਰਨ ਵਾਲੇ ਤਿੰਨ ਨਾਮਵਰ ਖਿਡਾਰੀਆਂ ਨੂੰ ਫੋਰਡ ਟਰੈਕਟਰ ਦੇ ਕੇ ਪ੍ਰਬੰਧਕਾਂ ਵੱਲੋਂ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚ ਬਿੱਲਾ ਜੋਹਲ, ਸੱਤੂ ਖਡੂਰ ਸਾਹਿਬ ਤੇ ਗੱਜਣ ਡੇਰਾ ਬਾਬਾ ਨਾਨਕ ਸ਼ਾਮਲ ਸਨ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਕਬੱਡੀ ਖਿਡਾਰੀ ਸੱਤੂ ਖਡੂਰ ਸਾਹਿਬ। ਤੇ ਅੱਜ ਕੈਲੇ ਕਲਾਂ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ ਸੀਗਾ, ਜਿਸ ਦੇ ਵਿੱਚ ਸਾਡੀ ਟੀਮ ਵਿਨਰ ਰਹੀ ਤੇ ਬਤੌਰ ਬੈਸਟ ਜਾਫੀ ਫੋਰਡ ਟਰੈਕਟਰ ਮੈਨੂੰ ਮਿਲਿਆ ਤੇ ਰੇਡਰ ਡੇਰਾ ਬਾਬਾ ਨਾਨਕ ਵਾਲੇ ਗੱਜਣ ਨੂੰ ਮਿਲਿਆ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ। ਆਲਮੋਸਟ ਇੰਟਰਨੈਸ਼ਨਲ ਲੈਵਲ ਤੇ ਖੇਡਦਿਆਂ ਮੈਨੂੰ 12 ਸਾਲ ਹੋ ਗਏ ਜੀ, 13ਵਾਂ ਸਾਲ ਚੱਲ ਰਿਹਾ।
ਭਾਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਅੱਜ ਇੱਕ ਵੱਡਾ ਇਨਾਮ ਤੁਹਾਨੂੰ ਟਰੈਕਟਰ ਮਿਲਿਆ ਫੋਰਡ?
ਬਹੁਤ ਵਧੀਆ ਫੀਲ ਹੁੰਦਾ ਜੀ, ਜਦੋਂ ਕੋਈ ਕਬੱਡੀ ਦੇ ਵਿੱਚ ਇਨਾਮ ਮਿਲਦਾ, ਸੋ ਮਿਹਨਤ ਕੀਤੀ ਦਾ ਮੁੱਲ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ।
ਭਾਜੀ, ਅੱਜ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ 'ਚ ਪਏ ਹੋਏ ਆ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਬਿਲਕੁਲ ਜੀ, ਬਿਲਕੁਲ। ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਆ, ਮੈਨੂੰ ਮੇਰੇ ਵੱਲੋਂ, ਛੋਟੇ ਵੀਰ ਵੱਲੋਂ ਬੇਨਤੀ ਆ ਕਿ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ, ਮਾੜੇ ਕੰਮ ਛੱਡ ਕੇ ਗਰਾਊਂਡਾਂ ਨਾਲ ਜੁੜੋ। ਇਹ ਨਹੀਂ ਕਬੱਡੀ, ਹੋਰ ਵੀ ਸਾਰੀਆਂ ਗੇਮਾਂ ਨਾਲ ਜੁੜੋ ਤੇ ਤੰਦਰੁਸਤ ਪੰਜਾਬ ਦੀ ਜੋ ਸਿਰਜਣਾ ਕਰ ਸਕੀਏ। Thank you ਜੀ।
ਬਹੁਤ ਵਧੀਆ ਮਹਾਰਾਜ ਨੇ ਨੇਪਰੇ ਚਾੜ੍ਹਿਆ ਵਾ। ਜਿੰਨੇ ਵੀ ਸਾਰੇ ਭਰਾਵਾਂ ਦਾ ਸਹਿਯੋਗ ਵਾ, ਜਿਨ੍ਹਾਂ ਕੋਈ ਦਿੱਤਾ ਵਾ ਉਹਨਾਂ ਦਾ ਵੀ ਬੜਾ ਧੰਨਵਾਦ, ਜਿਨ੍ਹਾਂ ਨੇ ਲਾਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਜਿਹੜੇ ਆਏ ਉਹਨਾਂ ਦਾ ਵੀ ਬਹੁਤ ਧੰਨਵਾਦ ਆ।
ਆਏ ਵੀ ਆ, ਦੂਰੋਂ ਵੀ ਆਏ ਆ।
ਬੜੀ ਬੜੀ ਦੂਰੋਂ ਪਲੇਅਰ ਆਏ ਆ, ਵੇਖਣ ਵਾਲੇ ਵੀ ਆਏ ਆ। ਬਾਕੀ ਆਹ ਬੜਾ ਸਭ ਤੋਂ ਵਧੀਆ ਮਜ਼ਾ ਪਤਾ ਕੀ ਆਇਆ ਆ? ਕੂਪਨਾਂ ਸਾਈਕਲ ਜਿਹੜੇ ਵੰਡੇ ਆ ਨਾ, ਜਿਨ੍ਹਾਂ ਨੂੰ ਲੱਖ ਲੱਖ ਰੁਪਈਆ ਮਿਲ ਗਿਆ ਉਹ ਵੀ ਖੁਸ਼ ਨਹੀਂ ਹੈਗੇ, ਪਰ ਸਾਈਕਲ ਲੈ ਕੇ ਜਿੰਨੇ ਖੁਸ਼ ਹੋਏ ਨਾ ਬੰਦੇ।
ਗੱਲ ਸਹੀ ਹੈ।
ਅਗਲੀ ਵਾਰੀ ਭਾਈ ਇਨਾਮ ਘਟਾ ਦਈਏ ਵੱਡੇ, ਸਾਈਕਲ ਵੱਧ ਵੰਡਾਂਗੇ। ਇਨਾਮ ਦੀ ਗੱਲ ਵੱਡਿਆਂ ਦੀ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਮੇਰੇ ਚਾਚਾ ਜੀ ਛਿੰਦਾ ਅਮਲੀ ਸੀ ਨਾ, ਉਹਨਾਂ ਦਾ ਨਾਮ ਬਹੁਤ ਵੱਡਾ ਤੇ ਉਹਨਾਂ ਨੂੰ ਪ੍ਰੇਮ ਕਰਨ ਵਾਲੇ, ਪਿਆਰ ਕਰਨ ਵਾਲੇ ਵੀ ਬੜੇ ਦਰਸ਼ਕ ਪਹੁੰਚੇ ਆ ਤੇ ਨਵੀਂ ਪਨੀਰੀ ਨੂੰ ਵੀ ਪਤਾ ਲੱਗਾ ਵੀ ਛਿੰਦਾ ਅਮਲੀ ਕੋਈ ਖਿਡਾਰੀ ਹੈਗਾ ਸੀ।
ਉਹਨਾਂ ਦਾ ਨਾਮ ਬੜਾ ਵੱਡਾ। ਵੱਡਾ ਸੀ, ਇੰਟਰਨੈਸ਼ਨਲ।
ਤਾਂ ਕਰਕੇ ਅਸੀਂ ਕਬੱਡੀ ਕੱਪ ਕਰਾਉਂਦੇ ਆ। ਅਦਰਵਾਈਜ਼ ਕਬੱਡੀ ਸਾਡੇ 'ਚ ਨਾ ਕੋਈ ਖੇਡਦਾ ਹੁੰਦਾ ਨਾ, ਕਬੱਡੀ ਕੱਪ ਨਹੀਂ ਕਰਾਉਣਾ। ਨੌਜਵਾਨਾਂ ਨੂੰ ਇਹੋ ਮੈਸੇਜ ਹੈ ਕਿ ਨਸ਼ਾ ਪੱਤਾ ਬਿਲਕੁਲ ਨਹੀਂ ਕਰਨਾ ਚਾਹੀਦਾ। ਜਿਹੜੇ ਚਿੱਟੇ ਵਾਲੇ ਤੁਰੇ ਫਿਰਦੇ ਆ, ਸਭ ਤੋਂ ਬੇੜਾ ਗਰਕ ਜਿਹੜਾ ਵਾ ਨਸ਼ੇ ਦਾ ਇਸ ਵੇਲੇ ਆ। ਤੇ ਇਹੋ ਹੀ ਅਪੀਲ ਹੈ ਸਰਕਾਰਾਂ ਅੱਗੇ ਵੀ ਕਿ ਚਿੱਟੇ ਤੇ ਨੱਥ ਪਾਉਣੀ ਚਾਹੀਦੀ ਆ ਤੇ ਤਾਂ ਕਿ ਜਿਹੜੀ ਜਵਾਨੀ ਬਚ ਸਕੇ।
ਕਬੱਡੀ ਟੂਰਨਾਮੈਂਟ।